ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, Aulakh dairy farm ਤੇ ਤੁਹਾਡਾ ਬਹੁਤ ਬਹੁਤ welcome ਹੈ ਵੀਰ ਜੀ। ਅੱਜ ਤੁਹਾਨੂੰ ਪਿੰਡ ਰਾਏ ਸਾਂਸੀ ਢਿੱਲੋਂ ਡੇਅਰੀ ਫਾਰਮ ਤੇ ਵੀਡੀਓ ਕਵਰ ਕਰਨ ਲੱਗੇ ਆ। ਇੱਕ ਵੈੜ, ਇੱਕ ਤੋਕੜ ਗੱਭਣ ਮੱਝ, ਇੱਕ ਨੀਲੀ ਰਾਵੀ ਦੀ ਤੇ ਇੱਕ ਝੋਟੀ ਪਹਿਲਾ ਸੂਆ ਸੂਈ ਤੁਹਾਨੂੰ ਵਿਖਾਵਾਂਗੇ ਤੇ ਸਾਰੀ ਡਿਟੇਲ ਹਰਮਨਵੀਰ ਕੋਲ ਲੈ ਕੇ ਤੁਹਾਨੂੰ ਦਵਾਂਗੇ ਤੇ ਕਰਦੇ ਆ ਹਰਮਨਵੀਰ ਨਾਲ ਗੱਲਬਾਤ। ਤੇ ਆਓ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਾ ਵਧੀਆ ਵੀਰ ਜੀ, ਠੀਕ ਠਾਕ ਜੇ।
ਵਧੀਆ ਚਾਹੀਦਾ ਵੀਰ ਜੀ।
ਕਿੰਨੇ ਨਗ ਜੇ ਵੀਰ ਜੀ ਕੋਲ ਅੱਜ?
ਅੱਜ ਵੀਰ ਜੀ ਅੱਜ ਚਾਰ ਜੇ ਆਪਣੇ ਕੋਲ।
ਠੀਕ ਹੈ ਜੀ।
ਨੀਲੀ ਰਾਵੀ ਦੀ ਮੈਂ ਲਿਆਂਦੀ ਆ, ਵੇਖੋ ਬਾਰਡਰ ਏਰੀਆ ਚੋਂ ਕੱਢ ਕੇ ਚੌਦਾਂ ਪੰਦਰਾਂ ਕਿਲੋ ਦੀ ਮਾਲਕ ਮੈਂ ਭਾਜੀ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ,
ਤੇ ਉਹ ਕਿੱਦਾਂ ਜੇ?
ਇਹ ਵੀਰ ਜੀ ਸੂਈ ਝੋਟੀ ਪਹਿਲਾਂ ਸੂਆ ਜੇ, ਦੁੱਧ ਦਸ ਕਿਲੋ ਕੰਡੇ ਵਾਲਾ ਜੇ।
ਠੀਕ ਹੈ ਜੀ। ਠੀਕ ਹੈ, ਤੇ ਪਹਿਲਾਂ ਆਪਣਾ ਨਾਂ ਤੇ ਐਡਰੈਸ ਵੀਰ ਜੀ ਬੋਲ ਦਈਏ।
ਹਾਂਜੀ, ਨਾਮ ਵੀਰ ਜੀ ਹਰਮਨ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ।
ਫੋਨ ਨੰਬਰ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੀ।
ਠੀਕ ਹੈ ਵੀਰ ਜੀ, ਤੇ ਕਿੱਥੋਂ ਸ਼ੁਰੂਆਤ ਕਰੀਏ?
ਆਹ ਝੋਟੀ ਤੋਂ ਕਰ ਲਈਏ।
ਲਓ ਵੀਰ ਜੀ, ਇਹ ਤੋਂ ਕਰ ਲਓ।
ਸੂਈ ਸਵਾਈ ਝੋਟੀ ਭਾਜੀ, ਵੀਹਾਂ ਬਾਈਆਂ ਦਿਨਾਂ ਦੀ ਸੂਈ, ਕੱਟਾ ਮਗਰ ਜੇ।
ਠੀਕ ਹੈ ਜੀ।
ਵੇਖੋ ਲੇਵਾ,
ਬਹੁਤ ਸੋਹਣਾ ਥਣ ਲੱਗਾ ਹੈ ਗੈਪ ਤੇ,
ਦੁੱਧ ਵੀ ਜੀ ਦਸ ਕਿਲੋ ਆ ਕੱਟੀ ਦੇ ਕੋਲ। ਸਿੰਗੀ ਵੇਖੋ ਲੱਗੀ ਛੋਟੀ ਸਿੰਗੀ ਦੀ, ਇਹ ਦੰਦਾਂ ਝੋਣੀ ਝੋਟੀ ਭਾਜੀ, ਚੌਗੀ ਏ।
ਸਿੰਗੀ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਚੰਗੀ ਆ। ਚਾਰ ਦੰਦ ਦੇ ਛਿੱਗੀਆਂ ਦੀਆਂ ਪੁੱਟਣ ਡਈ ਆ।
ਆਹ ਵੇਖੋ। ਹਾਂਜੀ,
ਹਾਂਜੀ ਵੀਰ ਜੀ, ਬਹੁਤ ਜ਼ਿਆਦਾ ਚੰਗੀ ਝੋਟੀ, ਨਗੀਨਾ ਹੀ ਆ ਤੇ
ਚੌਗੀ ਕੱਟੀ ਵੀਰ ਜੀ, ਦੁੱਧ ਦਸ ਕਿਲੋ ਜ਼ਿਆਦਾ ਨਹੀਂ, ਬਾਰਾਂ ਤੇਰਾਂ ਕਿਲੋ ਰਮਾਨ ਨਾਲ ਦੁੱਧ ਭਰੇ।
ਥਣ ਥੁਣ ਤੇ ਬਹੁਤ ਜ਼ਿਆਦਾ ਚੰਗਾ ਲੱਗਾ।
ਕੱਦ ਕਾਠ ਵੇਖੋ ਵੀਰ ਜੀ ਝੋਟੀ ਦਾ ਕਿੱਡਾ ਹੈ।
ਠੀਕ ਹੈ ਵੀਰ ਜੀ।
ਬੇਲ ਦੀ ਬੜੀ ਚੰਗੀ, ਗਾੜੀਆਂ ਵੀ ਲੇਵਾ ਆਉਣਾ ਹੀ ਆ।
ਨਹੀਂ ਨਹੀਂ, ਬਹੁਤ ਸੋਹਣਾ ਥਣ ਲੱਗਾ ਵਾ। ਤੇ ਹਰਮਨਵੀਰ ਕੋਲ ਸਾਰੇ ਡੰਗਰ ਪਸ਼ੂ ਬਹੁਤ ਜ਼ਿਆਦਾ ਚੰਗੇ ਹੁੰਦੇ ਆ। ਤੇ ਆਹ ਬੱਚਾ ਦੇ ਵੀਰ ਜੀ ਇਹਦੇ ਮਗਰ।
ਹਾਂਜੀ,
ਠੀਕ ਹੈ, ਇਹ ਬੱਚਾ ਦੇ ਵੀਰ ਜੀ ਕੋਈ ਮਹੀਨੇ ਦਾ ਲਾ ਲੇ, ਕੋਈ ਵੀਹਾਂ ਦਾ ਲਾ ਲੇ, ਕੋਈ ਪੰਜੀਆਂ ਦਾ ਲਾ ਲੇ, ਹਨਾ ਹਰਮਨਵੀਰ ਜੀ? ਤੇ ਹਰਮਨਵੀਰ ਜੀ ਕੀ ਮੁੱਲ ਆ?
ਮੁੱਲ ਫੋਨ ਤੇ ਨਾ ਕਰ ਲਈਏ।
ਫੋਨ ਤੇ ਕਰਨਾ ਹੈ। ਤੇ ਦੁੱਧ ਸਹੀ ਕਿੰਨਾ ਦੱਸਿਆ ਜੇ?
ਦੁੱਧ ਦਸ ਕਿਲੋ ਪੱਕਾ ਲੀਟਰ ਵਾਲਾ ਜੀ।
ਪੂਰਾ ਲੀਟਰ ਵਾਲਾ ਹੋਊਗਾ ਜੀ?
ਹਾਂਜੀ, ਮੁੱਲ ਵੀ ਦੱਸ ਹੀ ਦਈਏ।
ਦੱਸੋ ਵੀਰ ਜੀ, ਦੱਸੋ।
ਮੁੱਲ ਇੱਕ ਪੰਜ ਵੀਰ ਜੀ, ਪਚਾਨਵੇਂ ਦੀ ਦੇ ਦਾਂਗੇ।
ਨਹੀਂ ਜਾਇਜ਼ ਕਰੀਏ, ਆਪਣੇ ਨਾ ਚੈਨਲ ਤੇ ਤੁਹਾਡੀ ਪਹਿਲੀ ਵੀਡੀਓ ਆ ਤੇ ਤੁਸੀਂ ਉਦਾਂ ਵੀਡੀਓ ਦੇ ਸਟਾਰ ਹੀ ਜੇ ਅੱਜ ਕੱਲ, ਤੇ ਬਾਕੀ ਆਪਾਂ ਤੁਹਾਡਾ ਮਾਨ ਤਾਨ ਆਪਣੇ ਚੈਨਲ ਤੇ ਆਪਾਂ ਪੂਰਾ ਕਰਾਉਣਾ।
ਕਰ ਦੋ ਤੁਸੀਂ ਜਾਇਜ਼ ਕਰ ਦੋ, ਤੁਸੀਂ ਤਾਂ ਕਰ ਦੋ ਮਾਨ ਤੁਸੀਂ, ਤੁਹਾਨੂੰ ਜਿੰਨੇ ਦੀ ਚੰਗੀ ਲੱਗਦੀ ਆ।
ਤੁਸੀਂ ਦੱਸਣਾ ਜੇ।
ਵੀਰ ਜੀ ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ, ਬਾਕੀ ਵੀਰ ਭਰਾ ਫੋਨ ਲਾਵੇ ਮੋੜਾਂਗੇ, ਨਹੀਂ ਧੱਕਾ ਹੋਈ।
ਨਹੀਂ ਹੋਰ ਕਰੀਏ ਮਾਨ ਤਾਨ? ਨਹੀਂ ਹੋਰ ਕਰ ਦਈਏ, ਦੋ ਹੋਰ ਛੱਡ ਦਈਏ,
ਚੱਲ ਕੋਈ ਨਹੀਂ, ਜੇ ਤੁਸੀਂ ਕਹਿ ਤਾ ਦੇ ਦਾਂਗੇ।
ਅਠਾਸੀ ਦੀ ਦੇ ਦਾਂਗੇ। ਹੈਂ, ਮੌਕੇ ਤੇ ਮਾਨ ਤਾਨ ਹੋਰ ਕਰ ਦਿਓ ਵੀਰ ਭਰਾਵਾਂ ਦਾ।
ਹਾਂਜੀ ਵੀਰ ਜੀ, ਛੋੜ ਵਾਲਾ ਮੁੱਲ ਜੇ।
ਠੀਕ ਹੈ ਵੀਰ ਜੀ। ਤੇ ਇਹ ਵੀਰ ਜੀ ਕਿੰਨੇ ਦਿਨ ਲੈ ਜੂਗੀ?
ਇਹ ਦਿਨ ਭਾਜੀ ਦਸ ਮੈਂ ਲੈ ਜੂਗੀ, ਬਣੂ ਬਣੂ ਬੜੀ ਚੰਗੀ ਮੈਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਸੂਆ ਵੀਰ ਜੀ ਕਿਤਨਾ ਕਿੰਨਾ ਹੋਣਾ?
ਸੂਆ ਤੀਜਾ ਵੀਰ ਜੀ, ਚੌਦਾਂ ਲੀਟਰ ਦਾ ਰਿਕਾਰਡ ਜੋ ਪਿਛਲੇ ਸੂਏ ਦਾ।
ਤੀਜਾ ਸੂਣਾ। ਹਾਂਜੀ, ਪਿਓਰ ਨਿਸ਼ਾਨੀਆਂ ਸਾਰੀਆਂ ਆ ਗਈਆਂ ਵੀਰ ਜੀ ਹਨਾ।
ਐ ਬੱਗੀ ਨਾਥ ਵੇਖੋ ਫੇਸ ਕੁਆਲਿਟੀ ਮੈਂ ਦੀ
ਸੂਲ ਤੇ ਵੀ ਥਣ ਥੁਣ ਵੀ ਬਹੁਤ ਜ਼ਿਆਦਾ ਚੰਗਾ ਆ ਗਿਆ ਵਾ, ਫੇਸ ਫੂਸ ਵੀ ਬਹੁਤ ਜ਼ਿਆਦਾ ਚੰਗਾ ਵਾ।
ਵੇਖੋ ਫੇਸ।
ਮੱਝ ਆਲਮੋਸਟ ਦੁੱਧ ਵਾਲੀ ਆ। ਹਾਂਜੀ, ਹਰਮਨ ਵੀਰ ਜੀ, ਐਨ ਘੁਮਾ ਲਓ। ਤੇ ਹਰਮਨ ਵੀਰ ਜੀ, ਇਹਦਾ ਕਿੰਨਾ ਕੁ ਮਤਲਬ ਦੁੱਧ ਪੂਰਾ ਸਹੀ ਦੱਸ ਦਿਓ ਵੀਰ ਹੋਣਾਂ ਨੂੰ ਵੀ ਕਿੰਨਾ ਚਵਾ ਦੂਗੇ।
ਵੀਰ ਜੀ ਏਡੀ ਮੈਂ ਨਾ ਚੌਦਾਂ ਪੰਦਰਾਂ ਕਿਲੋ ਦੁੱਧ ਨਹੀਂ ਦੇਣਾ ਤੇ ਕਿੰਨੇ ਦੇਣਾ, ਬਾਕੀ ਤੁਸੀਂ ਸਿਆਣੇ ਜੀ।
ਨਹੀਂ ਨਹੀਂ, ਉਹ ਤੇ ਦਊਗੀ, ਖੁੱਲਾ ਡੁੱਲਾ ਦਊਗੀ।
ਜਿਹੜੇ ਵੀਰ ਭਰਾ ਨੇ ਖੜਨੀ ਆ ਨਾ, ਉਹ ਆਪਣੇ ਤੋਂ ਜ਼ਿਆਦਾ ਸਿਆਣੇ ਵੇਖਣ ਵਾਲੇ।
ਹਾਂਜੀ, ਨਹੀਂ ਨਹੀਂ, ਉਹ ਤੇ ਗੱਲ ਪੱਕੀ ਜੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਜੇ ਹਰਮਨ ਵੀਰ ਜੀ?
ਮੁੱਲ ਵੀਰ ਜੀ ਇੱਕ ਪੰਜ ਕਰਦੇ ਆ, ਲੱਖ ਦੀ ਦੇ ਦਈਏ,
ਨਹੀਂ, ਸਾਂਭ ਸੂਮ ਛੱਡ ਦਈਏ ਵੀਰਾਂ ਨੂੰ, ਗੱਭਣ ਆ।
ਦੋ ਛੱਡੀਏ ਅਠਾਨਵੇਂ ਦੀ ਦੇ ਦਾਂਗੇ।
ਨਹੀਂ, ਹੋਰ ਕਰ ਦਈਏ ਮਾਨਤਾਨ।
ਨਹੀਂ ਕਰ ਦੋ
ਨਹੀਂ, ਤੁਸੀਂ ਕਰ ਦਿਓ।
ਵੀਰ ਜੀ, ਪਚਾਨਵੇਂ ਹਜ਼ਾਰ ਤੋਂ ਸੌ ਰੁਪਇਆ ਛੱਡਾਂਗੇ।
ਚਲੋ ਇੱਕ ਹਜ਼ਾਰ ਹੋਰ ਮਾਨਤਾਨ ਕਰ ਦੂਗਾ, ਚੁਰਾਨਵੇਂ ਦੀ ਦੇ ਦੂਗਾ ਹਰਮਨ ਵੀਰ। ਵੀਰ ਭਰਾ ਫੋਨ ਲਾ ਲੇ, ਮੌਕੇ ਤੇ ਮਾਨਤਾਨ ਹੋ ਜੂ ਥੋੜਾ ਬਹੁਤਾ, ਹੋਰ ਛੋਟ ਛੱਪਾ।
ਗੱਬਣ ਤੋਕੜ ਝੋਟੀ ਆ ਗਈ ਵੀਰ ਜੀ, ਛੇ ਮਹੀਨੇ ਦੀ ਚੈੱਕ ਪਾਸ, ਛੇ ਕਿਲੋ ਦੁੱਧ।
ਠੀਕ ਹੈ ਜੀ।
ਹਾਂਜੀ
ਨਾੜਾਂ ਨੂੜਾਂ ਬਹੁਤ ਜ਼ਿਆਦੀਆਂ ਆ ਗਈਆਂ ਚੱਡੇ ਤੇ। ਤੇ ਮਿਲਦੀ ਮਲਦੀ ਹਰਮਨ ਵੀਰ ਜੀ ਇਹ ਕਿੱਦਾਂ ਵਾ?
ਵੀਰ ਜੀ, ਖਾ ਪੀ ਦੇ ਉਮਰ ਵੇਖੋ ਕਿਹੜੀ ਝੋਟੀ ਦੀ ਵੀਰ ਜੀ, ਮਲਵੈਣ ਕੱਟੀ ਆ, ਵੱਡੀ ਝੋਟੀ ਆ।
ਦੋਵੇਂ ਟਾਈਮ ਹੀ ਮਲਵੈਣ ਮਲਵੈਣ ਕੱਟੀ ਆ। ਹਾਂਜੀ,
ਫੇਸ ਕੁਆਲਿਟੀ ਵਿਖਾਓ ਸਿੰਗੀ ਸਿੰਗੀ ਝੋਟੀ ਦੀ ਇੱਧਰੋਂ।
ਨਹੀਂ, ਬਹੁਤ ਜ਼ਿਆਦਾ ਸੋਹਣੀ ਆ ਸਾਰੀ ਝੋਟੀ। ਤੇ
ਤੇ ਜਿਹੜਾ ਵੀਰ ਜੀ ਵੀਰ ਝੋਟੀ ਲੈ ਜਾਊਗਾ ਨਾ, ਰੁਪਈਏ ਡਬਲ ਕਰੂਗੀ ਝੋਟੀ।
ਹਾਂਜੀ, ਨਹੀਂ ਤੇ ਪੈਸੇ ਤੇ ਡਬਲ ਕਰ ਦੋਗੇ ਹਰਮਨ ਵੀਰ ਜੀ। ਐ ਨੂੰ ਘੁਮਾ ਲਓ।
ਐ ਇੱਧਰੋਂ ਵਿਖਾਓ ਨਾਣਾ
ਆ ਨਾੜਾਂ ਦੇ ਚੱਡੇ ਤੇ ਐਚ ਐਫ ਗਾਇਆਂ ਨੂੰ ਜਾਲ ਹੀ ਲੱਗਾ ਪਿਆ ਵਾ। ਤੇ ਬਹੁਤ ਹੀ ਸੋਹਣੀ ਤੇ ਕੱਦ ਵਜਨ ਤੇ ਬਹੁਤ ਹੀ ਜ਼ਿਆਦਾ ਹਨਾ ਹਰਮਨ ਵੀਰ ਜੀ।
ਵੀਰ ਜੀ, ਜਿਹੜਾ ਵੀਰ ਚਾਰ ਮਹੀਨੇ ਝੋਟੀ ਸਾਂਭ ਲੂਗਾ ਨਾ, ਝੋਟੀ ਡੇਢ ਦੀ ਇੱਕ ਸੱਠ ਦੀ ਵਿਕਦੀ ਆ, ਹੁਣ ਆਪਾਂ ਨੱਬੇ ਦੀ ਦੇ ਦਈਏ,
ਹਾਂਜੀ, ਵਿਕਦੀ ਆ ਜੀ, ਵਿਕਦੀ ਆ। ਤੇ ਨਹੀਂ ਕਰੀਏ ਮਾਨਤਾਨ ਖੁੱਲਾ ਹੀ ਆਪਾਂ।
ਪਚਾਸੀ ਦੀ ਦੇ ਦਾਂਗੇ,
ਨਹੀਂ, ਜ਼ਿਆਦਾ ਜੇ ਕੰਮ, ਪੂਰੇ ਅੱਸੀ ਦੀ ਦੇ ਦਈਏ।
ਬਿਆਸੀ ਦੀ ਦੇ ਦਾਂਗੇ, ਦੇ ਦਾਂਗੇ ਜੇ ਤੁਸੀਂ ਕਹਿ ਦਾਂਗੇ।
ਠੀਕ ਹੈ ਜੀ।
ਹਾਂਜੀ ਵੀਰ,
ਹੋਰ ਇੱਕ ਮੌਕੇ ਤੇ ਛੋਟ ਛੱਪਾ ਵੀ ਕਰ ਦਿਓ ਥੋੜਾ ਬਹੁਤਾ।
ਹਾਂਜੀ ਵੀਰ ਜੀ, ਗਾੜੀ ਪਹਿਲਾ ਸੂਆ ਵਹਿੜ ਆ ਗਈ ਏ, ਦਿਨ ਹਫਤਾ ਦਾ ਐਵੇਂ ਕੱਢਦੀ ਏ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਦੰਦਾਂ ਹੀ ਹੋਣੀ ਵੀਰ ਜੀ, ਚੌਕੀ ਜੇ।
ਦੰਦਾਂ ਜੀ ਜੇ? ਠੀਕ ਹੈ ਜੀ।
ਹਾਂਜੀ, ਲੈ ਜੂ ਵੀਰ ਜੀ, ਲੈ ਜੂ।
ਹਫਤਾ ਲੈ ਜੂਗੀ? ਠੀਕ ਹੈ ਜੀ।
ਬਹੁਤ ਚੰਗੀ ਵੈੜ ਭਾਜੀ, ਬੰਨੀ ਬੰਨੀ ਬਹੁਤ ਚੰਗੀ ਆ, ਡਰਦੀ ਆ ਥੋੜਾ ਕੱਚੀ ਮਾਂ।
ਬਹੁਤ ਸੋਹਣੀ ਕਾਲੀ ਨਾਗਣੀ ਆ, ਵੈੜ ਕਾਦੀ ਆ, ਬੁਲਬੁਲ ਦਾ ਬੱਚਾ ਹੀ ਆ। ਥਣ ਥੁਣ ਵੀ ਚੰਗਾ ਹਰਮਨ ਵੀਰ ਜੀ ਬਣਾ ਜੂਗੀ ਹਨਾ।
ਹਾਂਜੀ ਹਾਂਜੀ,
ਹਾਂਜੀ, ਬਾਕੀ ਗਰਮੀ ਗੁਰਮੀ ਨਹੀਂ ਮਨਾਉਣ ਵਾਲੀ, ਬਹੁਤ ਜ਼ਿਆਦਾ ਚੰਗੀ ਆ, ਠੰਡੀ ਸੀਲ ਆ।
ਠੰਡੀ ਸੀਲ ਵੀਰ ਜੀ। ਹਾਂਜੀ, ਮੁੱਲ ਵੀਰ ਜੀ ਵੱਛੀ ਦਾ ਪੰਜਾਹ ਕਰਦੇ ਆ, ਪੰਤਾਲੀ ਦੀ ਦੇ ਦਈਏ, ਬਤਾਲੀ ਦੀ ਦੇ ਦਾਂਗੇ, ਹਾਂ ਚਾਲੀ ਦੀ ਦੇ ਦਾਂਗੇ ਯਾਰ।
ਹਾਂਜੀ, ਤੇ ਇਹਦਾ ਕੀ ਮੁੱਲ ਜੇ? ਅੱਛਾ ਜੀ। ਨਹੀਂ, ਕਰ ਦਈਏ ਮਾਨਤਾਨ, ਚਾਲੀਆਂ ਅੰਦਰ ਕਰ ਦਈਏ। ਚਲੋ ਇੱਕ ਹਜ਼ਾਰ ਛੱਡ ਦਿਓ ਫਿਰ, ਕਿਹਾ ਹੁਣ ਪਹਿਲਾਂ।
ਚੱਲ ਕੋਈ ਨਹੀਂ, ਜੇ ਤੂੰ ਕਹਿਦਾ ਵੀਰ ਦੇ ਦਾਂਗੇ।
ਠੀਕ ਹੈ ਜੀ। ਨਾਂ ਤੇ ਐਡਰੈਸ?
ਬਾਕੀ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਸੌਦੇ ਚੱਲਣਗੇ ਭਾਜੀ ਅੱਜ ਆਪਣੇ ਚੈਨਲ ਤੇ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ, ਇੱਕ ਵਾਰ ਨਾਮ ਤੇ ਐਡਰੈਸ ਫੇਰ ਦੱਸ ਦਿਓ।
ਨਾ ਵੀਰ ਜੀ ਹਰਮਨ, ਪਿੰਡ ਰਾਇ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਵੀਰ ਜੀ। ਹੋਰ ਕੋਈ ਬੇਨਤੀ ਕਰਨਾ ਚਾਹੋਗੇ ਵੀਰ ਜੀ?
ਇਹੋ ਬੇਨਤੀ, ਗੱਬਣਾ ਪਾਸ ਕਰੋ ਵੀਰ ਜੀ, ਸੂਈਆਂ ਚੋਵੋ।
ਠੀਕ ਹੈ ਜੀ। ਤੇ ਇਹੋ ਹੀ ਹਰਮਨ ਵੀਰ ਕੋ ਚਾਰ ਨਗ ਆ, ਤੇ ਫੋਨ ਕਰਕੇ ਮੇਰਾ ਵੀਰ ਕੋਈ ਵੀ ਲੈ ਸਕਦਾ, ਖਰੀਦ ਸਕਦਾ, ਆਪਣੀ ਤਸੱਲੀ ਕਰਕੇ ਖਰੀਦਿਓ। ਸਾਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰ ਜੀ।